ਜਿਹੜਾ ਧਰਮ ਤੁਹਾਨੂੰ ਹਿੰਸਾ ਕਰਨੀ ਸਿਖਾਵੇ, ਉਪੱਦਰ ਕਰਨਾ ਸਿਖਾਵੇ, ਦੰਗੇ ਕਰਨਾ ਸਿਖਾਵੇ, ਨਫ਼ਰਤ ਸਿਖਾਵੇ, ਵਿਤਕਰਾ ਸਿਖਾਵੇ, ਦੂਜੇ ਦਾ ਮਾੜਾ ਕਰਨਾ ਸਿਖਾਵੇ, ਤੁਹਾਨੂੰ ਵਹਿਮਾਂ ਭਰਮਾਂ ਵਿੱਚ ਫਸਾਉਂਦਾ ਹੋਵੇ, ਉਹ ਧਰਮ ਧਰਮ ਨਹੀਂ ਹੈ। ਸਮਝ ਲੈਣਾ ਚਾਹੀਦਾ ਬੰਦੇ ਨੂੰ ਕਿ ਮੈਂ ਕਿਸੇ ਗਰੋਹ ਦੇ ਚੁੰਗਲ ਵਿੱਚ ਫਸ ਗਿਆ, ਇੱਥੋਂ ਨਿਕਲਣਾ ਚਾਹੀਦਾ। ਧਰਮ ਇਹ ਨਹੀਂ ਸਿਖਾਉਂਦਾ ਹੁੰਦਾ ਕਿ ਉਪੱਦਰ ਕਰ, ਦੰਗੇ ਕਰ, ਫਸਾਦ ਕਰ, ਕਿਸੇ ਨਾਲ ਨਫ਼ਰਤ ਕਰ। ਧਰਮ ਇਹ ਨਹੀਂ ਸਿਖਾਉਂਦਾ। ਧਰਮ ਤੇ ਸਿਖਾਉਂਦਾ ਹੈ ਕਿ ਰੱਬ ਦਾ ਨਾਮ ਜਪ ਤੇ ਚੰਗੇ ਕੰਮ ਕਰ। ਸਰਬ ਧਰਮ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰ। ਮਹਾਰਾਜ ਕਹਿੰਦੇ, ਰੱਬ ਦਾ ਨਾਮ ਵੀ ਜਪ, ਚੰਗੇ ਕਰਮ ਵੀ ਕਰ, ਤਾਂ ਤੂੰ ਧਰਮੀ ਹੈ। ਅੱਛਾ, ਮਹਾਰਾਜ ਕਹਿੰਦੇ, ਧਰਮੀ ਬਣਨ ਲੱਗਿਆ ਦੇਰ ਨਾ ਕਰੀਂ, ਪਾਪ ਕਰਨ ਲੱਗਿਆ ਦੇਰ ਕਰੀਏ। ਨਹਿ ਬਲੰ ਧਰਮੰ ਬਲੰ ਪਾਪੰ ਦੜੰਤ ਨਾਮੰ ਤਜੰਤ ਲੋਭੰ ਸ਼ਰਨ ਸ਼ੰਤੰ ਕਿਲਬਿਖ ਨਾਸੰ ਪ੍ਰਾਪਤੰ ਧਰਮ ਲਖਣ ਨਾਨਕ ਜਹ ਸੋ ਪ੍ਰਸੰਨ ਮਾਧਵੈ। ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ, ਕਹਿੰਦੇ ਲੋਭ ਨੂੰ ਛੱਡ, ਪਾਪ ਨੂੰ ਛੱਡ, ਧਰਮ ਨੂੰ ਗ੍ਰਹਿਣ ਕਰ, ਭਲੇ ਪੁਰਸ਼ਾਂ ਦੀ ਸ਼ਰਨ ਚ ਬਹਿ, ਚੰਗੇ ਕਰਮ ਕਰ। ਇਹ ਲੱਛਣ ਧਰਮੀ ਦੇ ਨੇ। ਮਹਾਰਾਜ ਕਹਿੰਦੇ ਇਹ ਉਹਨੂੰ ਪ੍ਰਾਪਤ ਹੁੰਦੇ ਨੇ ਜਿਹਤੇ ਪ੍ਰਭੂ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੁੰਦਾ ਹੈ। ਜਿਹੜਾ ਧਰਮ ਤੁਹਾਨੂੰ ਹਿੰਸਾ ਸਿਖਾਉਂਦਾ ਹੈ, ਦੰਗੇ ਕਰਨਾ ਸਿਖਾਉਂਦਾ ਹੈ, ਨਫ਼ਰਤ ਸਿਖਾਉਂਦਾ ਹੈ, ਵਹਿਮਾਂ ਭਰਮਾਂ ਚ ਪਾਉਂਦਾ ਹੈ, ਉਹ ਧਰਮ ਨਹੀਂ ਭਾਈ। ਉਹ ਤਾਂ ਸਮਝ ਲੈਣਾ ਚਾਹੀਦਾ ਬੰਦੇ ਨੂੰ ਕਿ ਮੈਂ ਕਿਸੇ ਗਰੋਹ ਦੇ ਚੁੰਗਲ ਵਿੱਚ ਫਸਿਆ ਹੋਇਆ। ਮਾਫ ਕਰਨਾ, ਉਹਨੂੰ ਧਰਮ ਨਹੀਂ ਕਿਹਾ ਜਾ ਸਕਦਾ। ਉਹ ਤਾਂ ਕਿਸੇ ਗਰੋਹ ਦਾ ਚੁੰਗਲ ਹੈ ਜਿਹਦੇ ਵਿੱਚ ਫਸੇ ਹੋਏ ਨੇ ਲੋਕ ਬੱਚੇ, ਜਿਹਦੇ ਵਿੱਚ ਪੈ ਕੇ ਦੂਜਿਆਂ ਨਾਲ ਨਫ਼ਰਤ ਕਰਦੇ ਨੇ, ਦੰਗੇ ਕਰਦੇ ਨੇ, ਈਰਖਾ ਕਰਦੇ ਨੇ। ਉਹ ਜਿਹੜੇ ਬੰਦੇ ਇਸ ਤਰ੍ਹਾਂ ਕਰਦੇ ਨੇ, ਉਹ ਧਰਮੀ ਨਹੀਂ ਹੁੰਦੇ। ਧਰਮੀ ਬੰਦਾ ਇਸ ਤਰ੍ਹਾਂ ਨਹੀਂ ਕਰਦਾ। ਤੇ ਜਿਹੜਾ ਬੰਦਾ ਦੰਗੇ ਫਸਾਦ ਕਰਦਾ ਹੋਵੇ, ਉਪੱਦਰ ਕਰਦਾ ਹੋਵੇ, ਈਰਖਾ ਕਰਦਾ ਹੋਵੇ, ਉਹ ਧਰਮੀ ਨਹੀਂ ਹੁੰਦਾ ਭਾਈ। ਦੰਗੇ ਕਰਨ ਵਾਲਿਆਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਦਾ ਕੋਈ ਧਰਮ ਨਹੀਂ।